ਬੜਾ ਵਡਭਾਗੀ ਸਮਾਂ ਹੈ ਕਿ ਸਾਡੇ ਜ਼ਿਲ੍ਹੇ ਤੇ ਨਵੇਂ ਜਥੇਦਾਰ ਜਿਹੜੇ ਕਿ ਹੁਣੇ ਹੀ ਅਪੁਆਇੰਟ ਹੋਏ ਨੇ ਥੋੜ੍ਹੇ ਮਹੀਨੇ ਪਹਿਲਾਂ, ਉਹ ਅੱਜ ਉਹਨਾਂ ਦਾ ਪਹਿਲਾ ਫੇਰਾ ਸੀਗਾ ਸਾਡੇ ਨਾਭੇ ਹਲਕੇ ਵਿੱਚ ਆਉਣ ਦਾ ਤੇ ਉਸ ਸਥਾਨ ਤੇ ਆਉਣ ਦਾ ਕਿ ਜਿੱਥੇ ਅ, ਜੈਤੋ ਦਾ ਮੋਰਚਾ ਸ਼ੁਰੂ ਕੀਤਾ ਗਿਆ ਸੀਗਾ। ਅਕਾਲੀ ਦਲ ਦੀ ਜਿਹੜੀ ਪੁਰਾਣੀ ਹਿਸਟਰੀ ਹੈ, ਕਿਉਂਕਿ ਜੈਤੋ ਦੇ ਮੋਰਚੇ ਨੂੰ ਅੱਜ ਨਮਸਕਾਰਾਂ ਕੀਤੀਆਂ ਨੇ ਆ ਕੇ ਤੇ ਉਹਨਾਂ ਤੋਂ ਸੇਧ ਲੈ ਕੇ ਨਵਾਂ ਜਿਹੜਾ ਕੰਮ ਹੈ ਸ਼ੁਰੂ ਕੀਤਾ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ। ਹੁਣ ਜਿਹੜੀ ਕਿ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਉਸ ਜ਼ਿੰਮੇਵਾਰੀ ਦੇ ਤਹਿਤ ਅੱਜ ਨਾਭੇ ਹਲਕੇ ਚ ਆਏ ਨੇ ਤੇ ਮੈਂ ਇਹਨਾਂ ਨੂੰ ਜੀ ਆਇਆਂ ਆਖਿਆ ਆਪਣੀ ਪੂਰੀ ਸੰਗਤ ਵੱਲੋਂ, ਪੂਰੇ ਨਾਭੇ ਹਲਕੇ ਵੱਲੋਂ, ਤੇ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿਹੜੀਆਂ ਪਾਰਟੀ ਦੀਆਂ ਪਾਲਿਸੀਆਂ ਹੋਣਗੀਆਂ, ਉਹ ਮੈਂ ਤੇ ਮੇਰੇ ਸਾਰੇ ਲੀਡਰ ਸਾਹਿਬਾਨ, ਮੇਰੇ ਵਰਕਰ ਸਾਹਿਬਾਨ ਇਕੱਲੇ ਇਕੱਲੇ ਘਰ ਤੱਕ ਲੈ ਕੇ ਜਾਵਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗੇ। ਮੈਂ ਇਹ ਕਹੂੰਗਾ ਕਿ ਜਿਹੜੀ ਆਮ ਆਦਮੀ ਹੈ, ਇਹ ਆਮ ਆਦਮੀ ਨਹੀਂ ਹੈਗੀ ਆ, ਇਹ ਚੋਰ ਆਦਮੀ ਹੈ। ਇਹ ਚੋਰ ਆਦਮੀਆਂ ਦਾ ਇੱਕ ਟੋਲਾ ਜਿਹੜਾ ਕਿ ਦਿੱਲੀ ਤੋਂ ਚੱਲਿਆ ਹੋਇਆ ਸੀਗਾ, ਇਹਨੇ ਪੂਰੇ ਦੇਸ਼ ਦੇ ਵਿੱਚ ਘੁੰਮ ਕੇ ਆ ਕੇ ਤੇ ਪੰਜਾਬ ਦੇ ਲੋਕਾਂ ਨੇ, ਭੋਲੇ ਭਾਲਾਂ ਨੇ ਵਿਸ਼ਵਾਸ ਕਰ ਲਿਆ ਉਹਨਾਂ ਤੇ। ਬਾਕੀ ਦੇਸ਼ ਚੋਂ ਲੋਕਾਂ ਨੇ ਉਹਨਾਂ ਨੂੰ ਮੂੰਹ ਤੇ ਮੂੰਹ ਮਾਰ ਕੇ ਵਾਪਸ ਕੀਤਾ ਤੇ ਪਰ ਪੰਜਾਬ ਦੇ ਲੋਕ ਜਿਹੜੇ ਆ ਸੱਚੇ ਸੁੱਚੇ ਲੋਕ ਨੇ, ਸਾਫ਼ ਦਿਲ ਇਨਸਾਨ ਨੇ, ਉਹਨਾਂ ਨੇ ਉਹਨਾਂ ਦੇ ਭੁਲੇਖਿਆਂ 'ਚ ਆ ਕੇ ਉਹਨਾਂ ਨੇ ਸਰਕਾਰ ਬਣਾ ਲਈ ਤੇ ਉਹ ਚੋਰ ਅੱਜ ਪੰਜਾਬ ਨੂੰ ਲੁੱਟ ਰਹੇ ਨੇ। ਸਾਡੇ ਕਿਸਾਨਾਂ ਨਾਲ ਜਿਹੜਾ ਧੱਕਾ ਹੋਇਆ ਸੀਗਾ ਕੁਛ ਮਹੀਨੇ ਪਹਿਲਾਂ ਮਾਰਚ ਦੇ ਮਹੀਨੇ 'ਚ, ਉਦੋਂ ਉਹਨਾਂ ਨੂੰ ਮੀਟਿੰਗ 'ਚ ਬੁਲਾ ਕੇ ਤੇ ਉਦੋਂ ਬਾਅਦ 'ਚ ਉਹਨਾਂ ਦਾ ਸਮਾਨ ਚੋਰੀ ਕਰਕੇ ਆਪ ਹੀ ਲੈ ਗਏ। ਅੱਜ ਉਹ ਦੋ ਟਰਾਲੀਆਂ ਜਿਹੜੀਆਂ ਨਾਭੇ ਤੇ ਆਈਆਂ ਨੇ, ਜਿਹੜਾ ਕਿ ਐਮਐਲਏ ਦਾ ਰਾਈਟ ਹੈਂਡ ਆ, ਉਹ ਲੈ ਕੇ ਆਇਆ। ਔਰ ਮੈਂ ਇਹ ਮਹਿਸੂਸ ਕਰਦਾ ਕਿ ਐਮਐਲਏ ਦੇ ਵਿੱਚ ਮਿਲਿਆ ਹੋਇਆ, ਜਿਹੜੀਆਂ ਸ਼ਹਿਰ ਦੇ ਵਿੱਚ ਵੀ ਸਾਡੇ ਚੋਰੀਆਂ ਹੋ ਰਹੀਆਂ ਨੇ, ਮੈਂ ਤਾਂ ਇਹ ਕਹੂੰਗਾ ਕਿ ਪੁਲਿਸ ਨੂੰ ਇਸ ਗੱਲ ਦੀ ਜਾਂਚ ਪੜਤਾਲ ਕਰਨੀ ਚਾਹੀਦੀ ਹੈ ਕਿ ਕਿਤੇ ਆਮ ਆਦਮੀ ਲੋਕ ਚੋਰੀਆਂ ਤਾਂ ਨਹੀਂ ਕਰਦੇ ਸਾਡੇ ਇਲਾਕੇ ਦੇ ਵਿੱਚ। ਜਿਹੜੇ ਟਰਾਲੀਆਂ ਵੱਢ ਕੇ ਵੇਚ ਸਕਦੇ ਨੇ, ਉਹਨਾਂ ਦੇ ਟਾਇਰਾਂ ਤੋਂ ਫੜੀਆਂ ਜਾ ਸਕਦੀਆਂ ਤੇ ਫਿਰ ਇਹ ਬਾਕੀ ਕਿਹੜੀ ਚੀਜ਼ ਛੱਡਣਗੇ, ਕਿੱਥੇ ਛੱਡਣਗੇ ਇਹ, ਕਿਹੜੀ ਇਮਾਨਦਾਰੀ ਇਹਨਾਂ ਲੋਕਾਂ ਕੋਲੇ? ਸੋ ਇਹ ਝੂਠ ਦਾ ਪੁਲਿੰਦਾ ਲੋਕਾਂ ਦੇ ਸਾਹਮਣੇ ਆ ਗਿਆ। ਸੋ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਲੋਕਾਂ ਨੂੰ ਦਰਕਾਰ ਦਿਓ, ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢ ਦਿਓ, ਕਿਉਂਕਿ ਇਹਨਾਂ ਦੀਆਂ ਪੰਜਾਬ ਦੀਆਂ ਸਾਰੀਆਂ ਪਰੰਪਰਾਵਾਂ ਦਾ ਘਾਣ ਕਰਤਾ, ਰਾਜਨੀਤੀ ਦਾ ਘਾਣ ਕਰਤਾ, ਪੰਜਾਬ ਦੇ ਲੋਕਤੰਤਰ ਦਾ ਘਾਣ ਕਰਤਾ।
ਅੱਜ ਨਾਭੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਵਰਕਰ ਵਿੱਚ ਨੌਜਵਾਨ ਜਿਨ੍ਹਾਂ ਨੂੰ ਹੁਣ ਜ਼ਿੰਮੇਵਾਰੀ ਸੌਂਪੀ ਗਈ ਹੈ, ਸਭ ਤੋਂ ਵੱਡੀ ਗੱਲ ਇਹ ਹੈ ਸਾਡੇ ਜ਼ਿਲ੍ਹਾ ਪ੍ਰਧਾਨ ਹਰੇਊ ਸਾਹਿਬ ਬਣੇ ਨੇ, ਇਹ ਪੁਰਾਣੇ ਟਕਸਾਲੀ ਪਰਿਵਾਰ ਚੋਂ ਨੇ। ਅਸੀਂ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ ਅਤੇ ਉਹਨਾਂ ਨੇ ਮੀਤ ਪ੍ਰਧਾਨ ਬਣਾਇਆ ਮ- ਲਾਲਕਾ ਜੀ ਨੂੰ, ਉਹਨਾਂ ਨੂੰ ਵੀ ਬਹੁਤ ਵਧਾਈਆਂ ਦੋਨਾਂ ਨੂੰ। ਅਤੇ ਵਰਕਰਾਂ ਨੇ ਬੜਾ ਉਤਸ਼ਾਹ ਹੈ ਵਰਕਰਾਂ 'ਚ ਇਹਨਾਂ ਦੇ ਬਣਨ ਨਾਲ। ਜਿਹੜੇ ਪਰਿਵਾਰ ਘਰ ਬੈਠੇ ਸੀ ਸਾਡੇ ਨੌਜਵਾਨ, ਉਹ ਅੱਜ ਮੇਰੇ ਕੋਲ ਇੱਥੇ ਇਸ ਕਮਰੇ 'ਚ ਆ ਕੇ ਉਹਨਾਂ ਨੇ ਗੱਲ ਕਹੀ ਹੈ ਵੀ ਸਾਨੂੰ ਬੜੀ ਹੁਲਾਰਾ ਮਿਲਿਆ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਬੜੀ ਦੇਰ ਬਾਅਦੋਂ ਸ਼੍ਰੋਮਣੀ ਅਹ, ਟਕਸਾਲੀ ਪਰਿਵਾਰ ਦੀ ਬੁੱਕਤ ਪਾਈ ਗਈ ਹੈ। ਮੈਂ ਧੰਨਵਾਦ ਕਰਦਾ, ਉੱਥੇ ਇਹਨਾਂ ਨੂੰ ਵਧਾਈਆਂ ਵੀ ਦਿੰਦਾ ਅਤੇ ਨਾਲ ਜ- ਦੱਸਦਾ ਕਿ ਨਾਭਾ ਹਲਕੇ ਦੇ ਜਿੰਨੇ ਵੀ ਅਸੀਂ ਪੁਰਾਣਾ ਕੰਮ ਕਰਦੇ ਹਾਂ, ਪੰਜਾਹ ਸਾਲ ਤੋਂ ਮੈਂ ਅਕਾਲੀ ਦਲ ਦਾ ਕੰਮ ਸੇਵਾਦਾਰ ਬਣਿਆ ਹੋਇਆ, ਹੁਣ ਅੱਗੇ ਨੂੰ ਪੂਰੀ ਹਿੰਮਤ ਕਰਾਂਗੇ ਵੀ ਅਕਾਲੀ ਦਲ ਉਸੇ ਲੀਹ 'ਤੇ ਆਵੇ ਜਿਹੜੀ ਲੀਹ 'ਤੇ ਪਹਿਲਾਂ ਚੱਲਦਾ ਸੀ।
ਅੱਗੇ ਇੱਕ ਅਕਾਲੀ ਦਲ ਹੋਰ ਆ ਗਿਆ ਮੈਦਾਨ 'ਚ ਤੇ ਪੰਥਕ ਮਾਮਲਿਆਂ ਤੇ ਅਹ, ਕਿਸ ਤਰ੍ਹਾਂ ਜਿਹੜੀ ਹੈਗੀ ਐਸਜੀਪੀਸੀ ਜਾਂ ਅਕਾਲੀ ਦਲ ਕੰਮ ਕਰੂਗੀ?
ਦੇਖੋ, ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਨੇ ਸਾਡੇ ਜੋ ਜ਼ਿਲ੍ਹਾ ਜਥੇਦਾਰ ਬਣਾਏ ਨੇ ਸਰਦਾਰ ਜਗਮੀਤ ਸਿੰਘ ਜੀ ਹਰਿਆਊ, ਉਹ ਇੱਕ ਟਕਸਾਲੀ ਅਕਾਲੀ ਪਰਿਵਾਰ ਵਿੱਚੋਂ ਨੇ ਅਤੇ ਇਹ ਵੀ ਪਹਿਲੀ ਵਾਰੀ ਹੋਈ ਆ ਵੀ ਇੱਕ ਵਰਕਰ ਨੂੰ ਮਾਣ ਦਿੱਤਾ ਗਿਆ ਐਡਾ ਬੜਾ। ਜਾਂ ਅੱਗੇ ਕੀ ਹੁੰਦਾ ਸੀ ਵੀ ਜੋ ਮਿਨਿਸਟਰ ਬਣਦਾ ਸੀ ਜਾਂ ਹੋਰ ਬਣਦਾ ਸੀ, ਉਹੀ ਜ਼ਿਲ੍ਹਾ ਜਥੇਦਾਰ ਬਣ ਜਾਂਦੇ ਸਨ, ਪਰ ਇਹ ਪਹਿਲੀ ਵਾਰੀ ਹੋਇਆ ਵੀ ਇੱਕ ਵਰਕਰ ਨੂੰ ਜ਼ਿਲ੍ਹਾ ਜਥੇਦਾਰ ਬਣਾਇਆ ਗਿਆ ਅਤੇ ਵਰਕਿੰਗ ਕਮੇਟੀ ਦਾ ਮੈਂਬਰ ਬਣਾਇਆ ਗਿਆ ਅਤੇ ਉਹਨੂੰ ਵਰਕਰ ਨੂੰ ਇੱਕ, ਉਹ ਵੀ ਇੱਕ ਨੌਜਵਾਨ ਨੂੰ ਇੱਕ ਨੌਜਵਾਨ ਨੂੰ ਐਡਾ ਵੱਡਾ ਪਦਵੀ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੇ ਸਿੱਧ ਕਰਤਾ ਵੀ ਜੋ ਵੀ ਅਕਾਲੀ ਦਲ ਦੇ ਟਕਸਾਲੀ ਪਰਿਵਾਰ ਨੇ, ਜਿਹੜੇ ਉਹਨਾਂ ਦੇ ਨੌਜਵਾਨ ਨੇ, ਉਹ ਅੱਗੇ ਹੋ ਕੇ ਆ ਕੇ ਕੰਮ ਕਰਨ, ਅਸੀਂ ਉਹਨਾਂ ਨੂੰ ਬਣਦਾ ਮਾਣ ਅਤੇ ਸਨਮਾਨ ਅਤੇ ਅਹੁਦੇ ਦੇ ਕੇ ਨਿਵਾਜਾਂਗੇ। ਅਤੇ ਮੇਰੀ ਤਾਂ ਸਾਰੇ ਨੌਜਵਾਨਾਂ ਨੂੰ, ਜੋ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਨਾਲ ਚੱਲਦੇ ਆ ਰਹੇ ਨੇ ਪਹਿਲਾਂ ਪੁਰਾਣੇ, ਉਹਨਾਂ ਦੇ ਜਿੰਨੇ ਵੀ ਨੌਜਵਾਨ ਮੇਰੇ ਬੱਚੇ ਨੇ, ਉਹ ਨੇ, ਉਹਨਾਂ ਨੂੰ ਬੇਨਤੀ ਆ ਵੀ ਆ ਕੇ ਆਪਾਂ ਉਹ ਆਪਣੀ ਜੋ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੀਏ, ਕਿਉਂਕਿ ਤੁਹਾਨੂੰ ਪਤਾ ਨਹੀਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿੰਨੇ ਕੰਮ ਕੀਤੇ ਨੇ। ਜੋ ਮੰਡੀਆਂ ਨੇ ਆਪਣੇ, ਜੋ ਤਿੰਨੇ ਵੀ ਫੋਕਲ ਪੁਆਇੰਟ ਬਣੇ ਨੇ, ਮੰਡੀਆਂ ਨੇ, ਸੜਕਾਂ ਨੇ, ਗ੍ਰਿਡ ਨੇ, ਜੋ ਵੀ ਕੁਛ ਵੀ ਹੈਗਾ ਸਾਰਾ ਕੁਛ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ। ਬੱਚਿਆਂ ਨੂੰ ਪਤਾ ਨਹੀਂ ਵੀ ਇਹ ਕਿਹੜੀ ਦੇਣ ਆ। ਬਿਜਲੀ ਦੇ ਵੋਟਾਂ ਦੇ ਫ੍ਰੀ ਚੱਲਣਾ, ਹੋਰ ਕਨੈਕਸ਼ਨ ਦੇਣੇ, ਕੀ ਕੁਛ ਨਹੀਂ ਆਪਾਂ ਨੂੰ ਦਿੱਤਾ। ਆਪਾਂ ਨੂੰ ਰੋਟੀ ਜੇ ਖਾਣ ਲਾਇਆ ਤਾਂ ਪਿੰਡਾਂ ਵਿੱਚ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ। ਅਤੇ ਅੱਜ ਕੋਈ ਗੱਲ ਨਹੀਂ, ਕਈ ਵਾਰੀ ਝੂਠ ਪ੍ਰਚਾਰ ਕਰਕੇ ਕਈ ਗਲਤੀਆਂ ਮਾੜੀਆਂ ਮੋਟੀਆਂ ਚਲੋ ਹੋ ਜਾਂਦੀਆਂ ਨੇ, ਪਰ ਇੰਨਾ ਪ੍ਰਚਾਰ ਕਰਕੇ ਪਾਰਟੀ ਨੂੰ ਬਦਨਾਮ ਕਰਨਾ ਅਤੇ ਪਾਰਟੀ ਦੀ ਨੌਜਵਾਨਾਂ ਦਾ ਪਿੱਛੇ ਹਟਣਾ, ਉਹੀ ਇੱਕ ਸਾਡੇ ਲਈ ਵੱਡਾ ਕਾਰਨ ਸੀ। ਪਰ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਨੌਜਵਾਨ, ਇੱਕ ਟਕਸਾਲੀ ਪਰਿਵਾਰ ਵਿੱਚੋਂ ਇੱਕ ਨੌਜਵਾਨ ਮੁੰਡੇ ਨੂੰ ਇੱਕ ਪ੍ਰਧਾਨਗੀ ਦਾ ਪਦ ਮਿਲਿਆ। ਅਤੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਇਸ ਆਪਣੇ ਨੌਜਵਾਨ ਪ੍ਰਧਾਨ ਦੀ ਹੱਥ ਮਜ਼ਬੂਤ ਕਰੀਏ ਅਤੇ ਸਾਡੇ ਜੋ ਹਲਕੇ ਦੇ ਇੰਚਾਰਜ ਨੇ, ਵਿਚਾਰੇ ਬਹੁਤ ਚਿਰ ਦੇ ਫਿਰਦੇ ਨੇ, ਉਹਨਾਂ ਮੱਖਣ ਸਿੰਘ ਲਾਲਕਾ, ਉਹਨਾਂ ਦੇ ਵੀ ਆਪਾਂ ਹੱਥ ਮਜ਼ਬੂਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਲਾਲਕਾ ਸਾਹਿਬ ਤੁਸੀਂ ਅੱਜ ਜਿਹੜੀ ਮੀਟਿੰਗ ਦਾ ਤੇ
ਜਦ ਹੁਣ ਇਸ ਮੌਕੇ ਤੇ ਜੀ ਬੀਜੇਪੀ ਨੂੰ ਵੋਟਾਂ ਦਾ ਚੋਰ ਤੇ ਜਿਹੜੇ ਪੰਦਰਾਂ ਲੱਖ ਵਰਗੀਆਂ ਇਹੋ ਜਿਹੀਆਂ ਸਕੀਮਾਂ ਤੇ ਲੈਂਡ ਪੂਲਿੰਗ 'ਚ ਜ਼ਮੀਨਾਂ ਦੇ ਚੋਰ ਆਪ ਪਾਰਟੀ ਵਾਲੇ, ਟਰਾਲੀ ਚੋਰ, ਹੋਰ ਤਾਂ ਹੋਰ ਬੱਕਰੀਆਂ ਵਿਕਣ ਤੇ ਵੀ ਰੋਕ ਲਾ ਕੇ ਬੱਕਰੀਆਂ ਦੇ ਚੋਰ ਵੱਜਣ ਲੱਗ ਗਏ। ਉਦੋਂ ਅਕਾਲੀ ਦਲ ਤੋਂ ਹੀ ਉਮੀਦਾਂ ਨੇ ਸਾਨੂੰ ਜ਼ਿਮੀਂਦਾਰਾਂ ਨੂੰ ਵੀ ਇਹ ਕੁਛ ਕਰਨਗੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਅਕਾਲੀ ਦਲ ਨੂੰ ਤਗੜਾ ਕਰੋ ਤਾਂ ਜੋ ਆਉਣ ਵਾਲੇ ਸਮੇਂ 'ਚ ਇਹ ਚਿੱਟ ਕਪੜੀਏ ਚੋਰਾਂ ਤੋਂ ਖਹਿੜਾ ਛੁੱਟ ਜੇ।
ਭਾਜਪਾ ਵੀ ਲਗਾਤਾਰ ਪ੍ਰਚਾਰ ਕਰ ਰਹੀ ਹੈ ਪੰਜਾਬ 'ਚ, ਉਹ ਕਹਿੰਦੇ ਜੀ ਆਮ ਲੋਕਾਂ, ਗਰੀਬ ਲੋਕਾਂ ਲਈ ਉਹ ਪ੍ਰਚਾਰ ਕਰ ਰਹੇ ਨੇ।
ਜਿਹੜਾ ਨਾ ਜੀ ਦਲਿਤ ਤੇ ਜੱਟ ਦਾ ਕਾਰਡ ਖੇਡ ਰਹੇ ਨੇ ਹੁਣ, ਦੇਖੋ ਇਹ ਬਹੁਤ ਵੱਡਾ ਨੁਕਸਾਨ। ਜਿਹੜੇ ਦਲਿਤ ਨੂੰ ਉਹਨਾਂ ਨੇ, ਬਾਹਮਣਾਂ ਨੇ ਸਾਰੀ ਉਮਰ ਦੱਬ ਕੇ ਰੱਖਿਆ, ਜਿਹੜੇ ਮੁਸਲਮਾਨਾਂ ਨੂੰ ਸਭ ਤੋਂ ਵੱਧ ਦੱਬ ਕੇ ਰੱਖਿਆ, ਉਹਨਾਂ ਪ੍ਰਤੀ ਹੁਣ ਇਹਨਾਂ ਨੂੰ ਜਾਗ ਆਈ ਆਰਐਸਐਸ ਵਾਲਿਆਂ ਨੂੰ, ਜਿਨ੍ਹਾਂ ਪ੍ਰਤੀ ਇਹਨਾਂ ਨੇ ਇੰਨੀ ਬੇਵਫਾਈ ਕਰੀ। ਜਿਹੜਾ ਹਿੰਦੁਸਤਾਨ ਗਦਰ ਪਾਰਟੀ ਵੇਲੇ ਆਜ਼ਾਦ ਹੋ ਸਕਦਾ ਸੀ ਉੱਨੀ ਸੌ ਪੰਦਰਾਂ ਚ, ਉਦੋਂ ਗਦਾਰੀਆਂ ਕਰਕੇ ਇਹਨਾਂ ਨੇ ਆਜ਼ਾਦ ਹੋਣ ਨਹੀਂ ਦਿੱਤਾ। ਉਹ ਪਾਰਟੀ ਤੇ ਆਪਾਂ ਕਿਵੇਂ ਭਰੋਸਾ ਕਰ ਸਕਦੇ ਹਾਂ?
ਕੀ ਸੁਨੇਹਾ ਦਿੰਦੇ ਹੋ?
ਮੈਂ ਇਹੀ ਕਹੂੰਗਾ ਜੀ ਵੀ ਦੇਖੋ, ਵੋਟਰਾਂ ਨੂੰ ਮੇਰੀ ਬੇਨਤੀ ਹੈ, ਝੂਠ ਮਗਰ ਲੱਗ ਕੇ ਤੇ ਸ਼ਰਾਬ ਦੀਆਂ ਬੋਤਲਾਂ ਮਗਰ ਤੇ ਛੋਟੇ ਛੋਟੇ ਵਾਅਦਿਆਂ ਮਗਰ ਲੱਗ ਕੇ ਆਪਾਂ ਸਰਕਾਰ ਬਹੁਤ ਵਾਰ ਚੁਣ ਲਈ। ਹੁਣ ਅਕਾਲੀ ਦਲ ਦੀਆਂ ਜਿਹੜੀਆਂ ਡਿਵੈਲਪਮੈਂਟ ਕਰੀਆਂ ਹੋਈਆਂ ਪਹਿਲੀਆਂ, ਉਹਨਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਮੌਕਾ ਦਈਏ ਤੇ ਪਿੰਡਾਂ 'ਚ ਆਪਾਂ ਲਾਮਬੰਦ ਹੋਈਏ, ਆਪਾਂ ਨੂੰ ਕੋਈ ਤੋੜ ਨਾ ਸਕੇ, ਆਪਾਂ ਇਕਜੁੱਟ ਹੋਈਏ, ਕਿਸੇ ਲੀਡਰ ਪਿੱਛੇ ਆਪਾਂ ਪਿੰਡਾਂ 'ਚ ਆਪਸ 'ਚ ਫਰਕ ਨਾ ਪਾਈਏ।
ਧੰਨਵਾਦ।